ਸੰਤ ਮਾਲ ਪੜ੍ਹ ਰਿਹਾ ਸੀ, ਸੰਤ ਬਾਬਾ ਅਤਰ ਸਿੰਘ ਦੀ ਜੀਵਨ ਕਥਾ। ਸੇਵਾਦਾਰ ਨੇ ਅੱਗੋਂ ਭੋਜਨ ਰੱਖਿਆ। ਮਸਤੂਆਣੇ ਦੀ ਗੱਲ, ਬੁਰਕੀ ਮੂੰਹ ਚ ਪਾਈ, ਆਖਿਆ, ਹੇ ਪ੍ਰਭੂ, ਤੂੰ ਭੋਜਨ ਦੇ ਰੂਪ ਦੇ ਚ ਵੀ ਇਤਨਾ ਸਵਾਦੀ ਹੈ ਤੇ ਭਜਨ ਦੇ ਰੂਪ ਦੇ ਤੇ ਮਹਾ ਸਵਾਦੀ ਹੈ। ਬੁਰਕੀ ਥੱਲੇ ਗਈ, ਵਾਹਿਗੁਰੂ ਨਿਕਲਿਆ, ਜੁੜ ਗਏ। ਸੁਨ ਸਮਾਦ ਅਨਹਦ ਤੇ ਨਾਦ, ਕਹਿਨ ਨ ਜਾਈ ਅਚਰਜ ਬਿਸਮਾਦ। ਹਿਰਦਾ ਨਿਰਵਿਚਾਰ ਹੋ ਜਾਂਦਾ ਹੈ, ਵਿਚਾਰ ਸ਼ੁੰਨ ਹੋ ਜਾਂਦਾ ਹੈ। ਜਦ ਕਾਫੀ ਦੇਰ ਤੱਕ ਉਸ ਹਾਲਤ ਵਿੱਚ ਰਹੇ ਤਾਂ ਸੇਵਾਦਾਰ ਥਾਲੀ ਚੁੱਕ ਲਵੇ। ਇਹ ਹਾਲਤ ਉਹਨਾਂ ਦੀ 15 ਦਿਨ ਰਹੀ। ਸੰਤ ਮਾਲ ਦੀ ਗਾਥਾ ਹੈ। 15 ਦਿਨ ਤੋਂ ਬਾਅਦ ਸਮਾਧੀ ਤੋਂ ਜਦ ਉਥਾਨ ਹੋਏ।